ਮੇਰਾ ਨਾਮ ਜਗਦੀਸ਼ ਸਿੰਘ ਹੈ ਜੀ ਡੀਸੀ ਜੀ ਕਿੱਥੋਂ ਦੇ ਰਹਿ ਨਾਲੋਂ ਤੁਸੀਂ ਮੈਂ ਪਿੰਡ ਝੰਡਿਆਂ ਦਾ ਜੀ ਮੈਂ ਜੋਧਾ ਸਰਪੰਚਵੀਂ ਆਸਟੈਂਡ ਅੱਛਾ ਜੀ ਤੇ ਸਰਪੰਚ ਸਾਹਿਬ ਕੀ ਮਾਮਲਾ ਕੀ ਹੋਇਆ ਜਦੋਂ ਉਹ ਗੋਲੀ ਚੱਲੀ ਆ ਕੀ ਮਾਮਲਾ ਕੀ ਹੋਇਆ ਜੀ ਮਾਮਲਾ ਇਹ ਹੋਇਆ ਜੀ ਬਲਕਨ ਦੇ ਉੱਤੇ ਥੋੜ੍ਹਾ ਜਿਹਾ ਘੇਰਕਾ ਪੈ ਗਿਆ ਸੀ ਬਲਕਨ ਉਹ ਆਂਦੇ ਹੀ ਵੀ ਮੁੰਡਾ ਲੈ ਕੇ ਆਇਆ ਵਾ ਜਿਹੜਾ ਆਪਣਾ ਜਿੰਨੇ ਗੋਲੀ ਚਲਾਈ ਆ ਅੱਛਾ ਜੀ ਉਹ ਜਦੋਂ ਆਰਡਰ ਬੁੱਕ ਕਰਾਇਆ ਤੇ ਉਹਨੇ ਬਲਗਨ ਨਹੀਂ ਲੈ ਕੇ ਆਇਆ ਤੇ ਉਹਨੇ ਫੇਰ ਜਾ ਕੇ ਪੁੱਛਿਆ ਤੇ ਸਾਡੇ ਜਿਹੜਾ ਆਡਰ ਆ ਤੂੰ ਸਪਲਾਈ ਨਹੀਂ ਕੀਤਾ ਉਹ ਕਹਿੰਦਾ ਵਾ ਵੀ ਤੂੰ ਮਾਮਾ ਲੱਗਦਾ ਅੱਜ ਸਰਪ੍ਰਾਈਜ਼ ਮੈਂ ਆਪਣੀ ਮਰਜ਼ੀ ਨਾਲ ਕਰਦਾ ਹੁਣ ਤੇ ਜਦੋਂ ਇਹ ਨਹੀਂ ਗੱਲ ਹੋਈ ਆ ਤੇ ਉਸ ਤੋਂ ਬਾਅਦ ਫੇਰ ਉਹ ਚਲ ਗਿਆ ਮੁੰਡਾ ਸਾਡਾ ਵਾਪਸ ਉਸ ਤੋਂ ਬਾਅਦ 5 ਮਿੰਟ ਬਾਅਦ ਫੇਰ ਉਹ ਆਇਆ ਕਿ ਹੁਣ ਤੇ ਦੇ ਦੇ ਉਹ ਫੇਰ ਗੱਡੀਆਂ ਗਲਤ ਭੋਲਿਆ ਉਹਨੂੰ ਸਾਡਾ ਮੁੰਡਾ ਥੋੜਾ ਜਿਹਾ ਗਰਮ ਹੋਇਆ ਪਿੰ ਤੂੰ ਐਦਾ ਨਾ ਬੋਲ ਨਿੰਦਰਾ ਸਾਡੀ ਗੱਲ ਕਰਾ ਪਏ ਉਧਰਾਂ ਗੱਲ ਕਰ ਲੈਂਦੇ ਉਹ ਆਂਦਾ ਮੈਨੇਜਰ ਮੈਂ ਹੀ ਲੱਗਾ ਕੋਈ ਮੈਨੇਜਰ ਨਹੀਂ ਹੋਰ ਨਹੀਂ ਮੈਨੇਜਰ ਤੇ ਐਦਾ ਹੋਈ ਆ ਮੁੜ ਕੇ ਬਾਅਦ ਚ ਉਹਨੇ ਸ਼ਹਿਰ ਤੇ ਜਾ ਕੇ ਆਪਣੀ ਡੈਰੀ ਨੂੰ ਜਾਂ ਪਤਾ ਨਹੀਂ ਮਾਂ ਜਾਂ ਨੂੰ ਨਹੀਂ ਪਤਾ ਉਹ ਦੋ ਜੀ ਆਏ ਆ ਮੋਟਰਸਾਈਕਲ ਦੇ ਉੱਤੇ ਉਹਨਾਂ ਆਣ ਕੇ ਪਿਆਰਛੀ ਅੰਦਰ ਵਰਦਿਆ ਅਸੀਂ ਗਾਲਾਂ ਕੱਢਣੀ ਸ਼ੁਰੂ ਕਰ ਦਿੱਤੀਆਂ ਸਾਡੇ ਮੁੰਡਿਆਂ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਵੀ ਇਹ ਕੰਮ ਨਾ ਕਰੋ ਚੰਗੇ ਨਹੀਂ ਲੱਗਦਾ ਉਹਨੇ ਜਦੋਂ ਫੇਰ ਆਣ ਕੇ ਉਹਨੇ ਜਦੋਂ ਗਾਂਹ ਲੱਗਿਆ ਥੋੜ੍ਹਾ ਜਿਹਾ ਤੇ ਉਹਨੇ ਜਾ ਕੇ ਚਪੇੜਾ ਮਾਰਤੀ ਆ ਮੁੰਡੇ ਦੇ ਤੇ ਮੁੰਡੇ ਨੇ ਮੁੰਡੇ ਡਿੱਗੇ ਤੇ ਫੇਰ ਉਹਨੇ ਗੋਲੀ ਜਿਹੜੀ ਆ ਉਹ ਚੜਾਈ ਆ ਸਾਤੀ ਦੇ ਵਿੱਚ ਵੱਜੀ ਆ ਉੱਥੋਂ ਤਿਰਕਦੀ ਹੋਈ ਅੰਦਰੋਂ ਦੀ ਗਈ ਆ ਇਹ ਨਹੀਂ ਵੀ ਬਾਹਰੋਂ ਦੀ ਗਈ ਆ ਫੇਕ ਆਪਣਾ ਜਿਹਾ ਮੋੜਾ ਬਾਹ ਦੇ ਵਿਚੋਂ ਦੀ ਨੱਕ ਕੇ ਸਾਹਕਾਰ ਹੋਈ ਆ ਗੋਲੀ ਜਿਹੜੀ ਨਿਕਲ ਗਈ ਇਹ ਵਿੱਚੋਂ ਕਿੰਨੇ ਕਿੰਨੇ ਕੋਈ ਦੀ ਘਟਵਾ ਗਏ ਇਹ ਕੋਈ 9:30 ਦੇ ਟਾਈਮ ਤੇ ਖਰੀਬ ਆ ਗਈ 9 ਵਜੇ ਆਰਡਰ ਪੁੱਕ ਕਿਰਾਇਆ ਅੱਧੇ ਘੰਟੇ ਬਾਅਦ ਇਹ ਚੱਕਰ ਚ ਗਿਆ ਕੀ ਤੁਸੀਂ ਕੀ ਸਮਝ ਕਾਰਨ ਕੀ ਆ ਕਿ ਉਹ ਕਿਉਂ ਉਹ ਉਹ ਗੁੰਡਾਗਰਦੀ ਕਰਦੇ ਆ ਪਿੰਡ ਦੇ ਵਿੱਚ ਵੀ ਉਹਦਾ ਪਤਾ ਕਰ ਸਕਦੇ ਬਹੁਤ ਜ਼ਿਆਦਾ ਗੁੰਡਾਗਰਦੀ ਆ ਉਹ ਆਪਣਾ ਟੌਰ ਪਾਉਣਾ ਚਾਹੁੰਦਾ ਇਹਨਾਂ ਤੇ ਉਹ ਉਹਦੇ ਕਰਕੇ ਨੇ ਆਪਣਾ ਦਬ ਦਬ ਜਾਈ ਹਾਂਜੀ ਕੋਈ ਪਾਰਟੀਆਂ ਸਬੰਧ ਰੱਖਦਾ ਇਹ ਕਿ ਗੋਲੀ ਨਹੀਂ ਉਹਦੇ ਬਾਰੇ ਸਾਨੂੰ ਨਹੀਂ ਪਤਾ ਕਿ ਰੱਖਦਾ ਜਾਂ ਨਹੀਂ ਰੱਖਦਾ ਝੂਠੀ ਗੱਲ ਕਰਨ ਦਾ ਫਾਇਦਾ ਕੋਈ ਨਹੀਂ ਕੀ ਤੁਸੀਂ ਕੀ ਕਾਰਨ ਕੀ ਸਮਝਦੇ ਹੋ ਕਿ ਲੱਗਦਾ ਹੈ ਕਿ ਇੱਕ ਸਮਝੌਣ ਦੇ ਵਾਸਤੇ ਤੁਹਾਡਾ ਬੱਚਾ ਗਿਆ ਤਾਂ ਉੱਤੇ ਗੋਲੀ ਚਲਾ ਦਿੱਤੀ ਗਈ ਕੀ ਕਾਰਨ ਕਿ ਸਾਨੂੰ ਕੋਈ ਪੁਰਾਣੀ ਰਜਿਸਟਰੀ ਨਹੀਂ ਕੋਈ ਨਜ਼ਰ ਆ ਰਹੀ ਇਸ ਵਿੱਚ ਨਹੀਂ ਨਹੀਂ ਵੇਖੋ ਪੁਰਾਣੀ ਕੋਈ ਨਹੀਂ ਸਿਰਫ ਹੰਕਾਰ ਦਾ ਹੀ ਉਹਨਾਂ ਨੂੰ ਹੰਕਾਰ ਨੇ ਹੀ ਮਾਰਿਆ ਉਦਾਂ ਨਹੀਂ ਕੁਝ ਹੋਇਆ ਤੇ ਹੁਣ ਪੁਲਿਸ ਆਈ ਹੈ ਪੁਲਿਸ ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੀ ਹੈ ਵੇਖੋ ਪੁਲਿਸ ਉਹ ਵੇਖੋ ਆਪਣੀ ਕਾਰਵਾਈ ਕਰਦੀ ਹੈ ਸਾਨੂੰ ਉਦਾਂ ਵਿਸ਼ਵਾਸ ਹੈ ਉਹਨਾਂ ਤੇ ਕਿ ਕਾਰਵੀ ਸਹੀ ਕਰੂ ਤੁਸੀਂ ਸਰਪੰਚੋ ਕਿਹੜੀ ਪਾਰਟੀ ਤੋਂ ਸਰਪੰਚ ਹੋ ਤੁਸੀਂ ਪਾਰਟੀ ਸਾਡੀ ਕੋਈ ਨਹੀਂ ਗਈ ਤੇ ਆਪਣੇ ਉਦਾਂ ਹੀ ਕਹਾ ਹਾਂ ਹਾਂ ਅਸੀਂ ਨੀ ਪਾਰਟੀਆਂ ਸੰਬੰਧ ਇਹ ਹੁਣ ਮੰਗ ਕੀ ਕਰਦੇ ਹੋ ਪੰਜਾਬ ਦੀ ਉਹ ਹਾਲਾਤ ਨੇ ਜਿਸਾਂ ਤੁਸੀਂ ਸਾਡੇ ਕੋਲ ਗੋਲੀ ਚੱਲਣ ਦੀ ਬਾਤ ਆ ਸ਼ਰੀਆਮ ਗੋਲੀ ਚੱਲੀ ਆ ਕੀ ਸਮਝਦੇ ਹੋ ਤੁਸੀਂ ਅਸੀਂ ਤੇ ਮੁੱਖ ਮੰਤਰੀ ਤੇ ਚਰਨਾ ਜੀ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ ਵਾਅਦਤਾਂ ਤੇ ਠੱਲ ਪਾਉਣੀ ਚਾਹੀਦੀ ਆ ਇਹੋ ਜਿਹੇ ਬੰਵਾਸਾਂ ਤੋਂ ਤੇ ਸਖਤ ਸਖਤ ਕਾਰਵਾਈ ਕਰਨੀ ਚਾਹੀਦੀ। ਇਹ ਲੱਗਦਾ ਸੀ ਸੀਸੀਟੀਵੀ ਹੋਏਗੀ ਤੇ ਸੀਸੀਟੀਵੀ ਕੱਟੀ ਜਾਏਗੀ। ਇਹ ਮੌਕੇ ਦੀ ਵੀਡੀਓ ਕੱਟਣੀ ਚਾਹੀਦੀ ਤਾਂ ਜੋ ਪਤਾ ਲੱਗੇ ਕਿ ਕੋਈ ਗਲਤੀ ਕਿਸ ਦੀ ਹੈ। ਉਹ ਕੱਟ ਲੈਂਦੀ ਹੈ ਜੀ ਐਸਐਸ ਸਾਹਿਬ ਨੇ। ਅੱਛਾ ਕੱਟ ਲੈਂਦੀ ਹੈ। ਕੱਟ ਲੈਂਦੀ ਹੈ। ਤੇ ਹੁਣ ਐਸਐਸਓ ਸਾਹਿਬ ਕਹਿੰਦੇ ਕਾਰਵਾਈ ਕੀਤੀ ਜਾਊ। ਉਹਦੇ ਵਿਸ਼ਵਾਸ ਪੂਰਾ ਦੁਹੋਂਡੇ ਸਾਨੂੰ। ਅੱਛਾ ਜੀ। ਗਾੜੀ ਵੇਖੋ ਜੋ ਤੇ ਹਾਲਾਤ ਪਾਕਿਸਤਾਨ ਦੇ ਬੱਚੇ ਦੇ। ਬੱਚੇ ਦੇ ਹਾਲਾਤ ਤੇ ਕਾਹਤੇ ਬਹੁਤ ਜ਼ਿਆਦਾ ਨਾਜ਼ਕ ਹੋ ਗਏ। ਅੱਜ ਕੋ ਠੀਕ ਹੈ ਹੁਣ। ਮੋੜ ਤੇ ਆਵਾ। ਬਾਬੂ ਤੁਹੇ ਕੀ ਲੱਗਦਾ ਵੀ ਜਿਹਨੇ ਸੋਚਿਆ ਸੀ ਕਿ 버ਗਰ ਦੀ ਲੜਾਈ ਇੱਥੇ ਤੱਕ ਪਹੁੰਚੇਗੀ ਇਹ ਗੱਲ ਕਦੀ ਸੋਚੀ ਨਹੀਂ ਸੀ ਇੱਥੇ ਤੱਕ ਪਹੁੰਚਿਆ ਨਹੀਂ ਗੱਲ ਅਗਲਾ ਪੇੜਾ ਤੁਹਾਡਾ ਨਹੀਂ ਦੋ ਕਾਕੇ ਦੋ ਬੱਚੇ ਤੇ ਹੁਣ ਘਰ ਤੇ ਮਦਰ ਜਾਂ ਕੋਈ ਹੋਰ ਕੋਲ ਕੋਈ ਪ੍ਰਵਾਸ ਚੁੜੀ ਗੁੱਡੀਆਂ ਹੀ ਦੋ ਵਿਆਹ ਪਈਆਂ ਮਨਪਾਕੀ ਘਾਦੇ ਉਹਦੇ ਬੱਚੇ ਆ ਬੱਚਾ ਉਹਦਾ ਇੱਕ ਜੀ ਲੱਗਦਾ ਸਜ਼ਾ ਮਿਲੂਗੀ ਉਹਨਾਂ ਨੂੰ ਜਿਹਨਾਂ ਨੇ ਗੋਲੀ ਚਲਾਈ ਦੇਖੋ ਇਹ ਤੇ ਪਹਿਲਾਂ ਵੀ ਮੰਗ ਕਰਨਦੇ ਤੇ ਹੁਣ ਵੀ ਆਨੇ ਤੇ ਸਖਤ ਸਜ਼ਾ ਮਿਲਣੀ ਚਾਹੀਦੀ ਉਹਨਾਂ ਨੂੰ ਜਿਹੜੇ ਨਾਸ ਪੈਂਦੇ ਇਹੋ ਜਿਹੇ ਗੁੰਡਿਆਂ ਨੂੰ ਨਾਸ ਪੈਣੀ ਚਾਹੀਦੀ ਜੋ ਪੰਜਾਬ ਦੇ ਹਾਲਾਤ ਹੋਣ ਦੇ ਆ ਬਹੁਤ ਨਾਜ਼ਕ ਹੋਣ ਦੇ ਇਹਦੇ ਹਲ ਧਿਆਨ ਦੇਣਾ ਚਾਹੀਦਾ ਖਾਸ ਕਰਕੇ ਸਰਵਿੰਦਰ ਸਿੰਘ ਬਾਬੂ ਜੀ ਕੱਲ ਗੋਲੀ ਚੱਲੀ ਆ ਕੀ ਕੀ ਘਟਨਾ ਕਿਸ ਤਰ੍ਹਾਂ ਹੋਈ ਹੈ ਘਟਨਾ ਕੁਝ ਪਤਾ ਲੱਗਾ ਜੀ ਘਟਨਾ ਪਤਾ ਲੱਗਾ ਵੀ ਉਹ ਸਿਰਫ ਕੋਈ ਮਤਲਬ ਚੀਜ ਮੰਗੇ ਨਾ ਕੋ ਖਾਣ ਵਾਲੇ ਤੋ ਖਾਣ ਤੋ ਤੋ ਇਹ ਉਥੇ ਡਿਊਟੀ ਤੇ ਉੱਤੇ ਮੁੰਡਾ ਕਾਕਾ ਖਲੋਤਾ ਹੋਏ ਹੋਏ ਬਹਾਨੇ ਉਹ ਲਗਾ ਵਿੱਚ ਕਾਤਾ ਨੌਕਰੀ ਕਰਦਾ ਉਹ ਕਰਦੇ ਜੋ ਮੰਗਿਆ ਹੋਣਾ ਆਰਡਰ ਮੰਗਿਆ ਸੀ ਵੀ ਆ ਆਰਡਰ ਤੇ ਉਥੇ ਆ 3 ਮਿੰਟ ਦਾ ਆਰਡਰ ਸਰ ਹਾਂਜੀ ਜਿਹੜੇ ਭਤੌਂਦਾ ਵੱਧ ਤੋਂ 15 20 ਮਿੰਟ ਹੋ ਚੁੱਕੇ ਹੀ 15 20 ਮਿੰਟ ਬਾਅਦ ਆਣ ਕੇ ਬੱਚੇ ਨੇ ਆਖਿਆ ਤੇ ਤੂੰ ਵੀ ਆਰਡਰ ਨਹੀਂ ਭੇਜਿਆ ਤੋ ਉਹ ਆਰਡਰ ਭੇਜਾਂ ਤੂੰ ਆਂਦਾ ਤੂੰ ਖਾਣਾ ਅਹੇ ਨੱਥ ਪੌਣ ਜਾਣਨੇ ਆ ਉਹ ਮੁੜ ਕੇ ਬਾਅਦ ਇੱਕ ਉਹਨੇ ਕਿਹਾ ਤੂੰ ਮੈਨਜਰ ਨਾਲ ਸਾਡੀ ਗੱਲ ਕਰਾ ਜੇ ਤੂੰ ਹੁਣ ਨਹੀਂ ਜਾਣਦਾ ਤੇ ਮੈਂ ਜਨ ਨਾਲ ਗੱਲ ਕਰਾ ਆਂਦਾ ਮੈਨਜਰ ਮੈਂ ਹਾਂ ਮੈਨਜਰ ਹੁਟਲ ਥੋੜਾ ਕੋਈ ਹੈ ਮੈਨਜਰ ਤੂੰ ਕੀ ਅਖਰਾਂ ਮੈਂ ਮੈਨਜਰ ਹਾਂ ਨਹੀਂ ਆ ਇੱਕ ਨਿਕਲਣਾ ਉਹ ਤੇ ਮਾਰਾ ਮੋਟਾ ਉਹ ਫੇ ਹੋਇਆ ਹੈ ਗੱਲ ਤੋਂ ਤੂੰ ਤੂੰ ਮੈਂ ਮੈਂ ਹੋਈ ਹੋਗੀ ਤੂੰ ਮੌਕੇ ਤੇ ਨਹੀਂ ਆਈ ਕਿ ਜਨ ਨੇ ਕਿਹਾ ਨਹੀਂ ਤੁਸੀਂ ਸੁਣੀ ਨਹੀਂ ਗੱਲ ਆ ਜਿਹੜੀ ਉਹ ਆ ਹਾਂਜੀ ਤੇ ਫਿਰ ਉਸ ਵਾਰ ਗੋਲੀ ਕਿਵੇਂ ਚਲਾਈ ਹੈ ਜੀ ਉੱਥੇ ਉਹ ਗੋਲੀ ਹਕੇਰ ਸਿੰਘਾ ਕੋ ਬਰੀ ਆਉਂਦਾ ਅੱਛਾ ਜੀ ਉਹ ਕਿ ਵੀ ਦੱਸ ਦਿਆ ਪਿਆ ਕਿ ਉਹਨੇ ਚਲਾਈ ਸੀ ਬੜੀ ਹੱਟ ਵਾ ਉਹ ਆਪਣੇ ਆਪ ਪਿੰਡੇ ਵਿੱਚ ਨਾ ਉਹਨਾਂ ਕੇ ਨਾਮ ਨਾਲ ਉਹ ਕੋਈ ਕਿ ਵੀ ਚਲਾਈ ਸੀ ਉਹ ਲੱਗਦੇ ਪੈਸੇ ਦੇ ਦੇ ਕੇ ਤੇ ਉਹਨਾਂ ਖੈਣਲਾ ਕਰ ਲਾ ਉਦੋਂ ਉਹ ਠਿੜ ਗਿਆ ਤੇ ਉਹਨੂੰ ਨਾਮ ਉਹਦਾ ਪਾਇਆ ਵਾ ਅੱਜ ਕੱਲ ਸਾਰਿਆਂ ਲੋਕਾਂ ਨੇ ਕਿ ਇਹ ਇਹ ਜਿੱਥੇ ਪੰਗਾ ਲੈਂਦਾ ਪੰਗਾ ਲੈਂਦਾ ਤੇ ਇਹਦਾ ਦਿਮਾਗ ਮੈਡਲ ਵਾ ਆਹ ਲੋਕਾਂ ਨਾਮ ਉਹਦਾ ਪਾਇਆ ਚਲਾਈ ਸਜ਼ਾ ਤੇ ਇਹਨੇ ਉਹ ਪੂਰੀ ਫੁੱਲ ਹੋਣੀ ਚਾਹੀਦੀ ਆ ਉਹ ਸੰਜੋਗ ਪੋਸੋ ਸਹੀ ਮਿਲ ਲਿਆ ਹਾਂ ਬਰਤੋਂ ਤੋਂ ਫੜੇ ਜਾਣਗੇ ਦੋਸ਼ੀ ਜਿਹੜੇ ਇਹਨਾਂ ਨਾਲ ਜੁੜੇ ਦੇਖੋ ਖਿਆਲਤ ਹੈ ਵੀ ਫੜੇ ਜਾਣਗੇ ਪੰਜਾਬ ਸਰਕਾਰ ਦੀ ਅਪੀਲ ਕਰਨਾ ਚਾਹੁੰਦੇ ਪੰਜਾਬ ਸਰਕਾਰ ਨੇ ਇਹ ਕਹਿਣਾ ਚਾਹੁੰਦੇ ਆਪੇ ਜਿਹੜੇ ਐਸੇ ਤੁਰੇ ਫਿਰਦੇ ਨੇ ਸਭ ਤੁਰੇ ਫਿਰਦੇ ਨੇ ਤੇ ਲੈ ਕੇ ਸਿਹਾਰ ਲੈ ਕੇ ਤੁਰੇ ਫਿਰਦੇ ਨੇ ਇਹਨਾਂ ਨੱਥ ਪਾਉਣੀ ਚਾਹੀਦੀ ਆ ਇਹਨਾਂ ਸਜ਼ਾ ਮਿਲਣੀ ਚਾਹੀਦੀ ਆ ਬੱਚੇ ਲਾਹਤ ਤੇ ਵਜੇ ਮੈਂ ਮਿਲਿਆ ਨਹੀਂਗਾ ਤੇ ਉਹਦਾ ਠੀਕ ਸਾਨੂੰ ਪਤਾ ਲੱਗਦਾ ਵੀ ਠੀਕ ਆ ਕਿਹਨੂੰ ਫਰਕ ਪਿਆ ਰਾਤੀ ਕੋਈ ਜ਼ਿਆਦਾ ਹਾਂ ਠੀਕ ਆ ਆ ਨਿਕਲਣ ਬੱਤੀ ਕੇ ਬਿਕਰਮ ਜੀ ਕਿਥੇ ਗੋਲੀ ਚੱਲੀ ਔਰ ਕੀ ਮਾਮਲਾ ਕਿ ਕੇ ਕੇ ਐਫਸੀ ਕੱਤੂ ਡੰਗਰ ਲੱਗੇ ਪੈਂਦਾ ਜੀ ਉੱਥੇ ਗੋਲੀ ਚੱਲੀ ਆ ਰਾਤ ਜੀ ਸਾਡੇ ਦਾ 9 ਵਜੇ ਜਾਂ ਸਤੋਹ ਆ ਬਾਰੇ ਕਾਰ ਵੀ ਕਰਦੇ ਜਾ ਰਹੇ ਮੌਕੇ ਤੇ ਪਿੰਡ ਦੇ ਸਰ ਮੌਜੂਦਾ ਸਰਪੰਚ ਨੇ ਜਿਨਾ ਤੇ ਗੋਲੀ ਚੱਲੀ ਨਹੀਂ ਉਹਨਾਂ ਦਾ ਬੇਟਾ ਜੀ ਉਹਨਾਂ ਦਾ ਹਾਂ ਜੀ ਹਾਂ ਜੀ ਜੇ ਹੁਣ ਤਾਂ ਕੀ ਕਾਰਵਾਈ ਕਰਦੇ ਕਾਰ ਵੀ ਕਰਦੇ ਜੀ ਸਤੋਹ ਆ ਬੰਦੇ ਵਿਆਹ ਲੈ ਕੇ ਕਾਰ ਵੀ ਕਰਨ ਲੱਗੇ ਹਾਂ ਜੀ ਹਾਂ